ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਤੇ। ਤਾਂ ਅੱਜ ਅਸੀਂ Surjit Patar ਦੇ ਜੀਵਨ, ਰਚਨਾ ਅਤੇ ਯੋਗਦਾਨ ਸੰਬੰਧੀ ਕੁਝ ਮਹੱਤਵਪੂਰਨ ਜਿਹੜੀ ਜਾਣਕਾਰੀ ਹੈ, ਉਹ ਸਾਂਝੀ ਕਰਾਂਗੇ। ਸੋ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। Surjit Patar ਨੇ ਸ਼ਹੀਦ ਊਧਮ ਸਿੰਘ ਫਿਲਮ ਦੇ ਜਿਹੜੇ ਹੈ ਉਹ ਡਾਇਲੋਗ ਵੀ ਲਿਖੇ ਸਨ। Surjit Patar ਦੀ ਆਪਣੀ ਮਖਮਲੀ ਆਵਾਜ਼ ਦੇ ਵਿੱਚ ਇੱਕ ਟੇਪ ਵੀ ਜਿਹੜੀ ਹੈ ਉਹ ਆਈ ਸੀ, ਜਿਸ ਦਾ ਨਾਮ ਸੀਗਾ ਬਿਰਖ ਜੋ ਸਾਜ਼ ਹੈ। Surjit Patar ਯਥਾਰਥਵਾਦੀ ਮਾਨਵਵਾਦੀ ਪ੍ਰਵਿਰਤੀ ਨਾਲ ਜਿਹੜਾ ਉਹ ਸੰਬੰਧ ਰੱਖਦਾ ਹੈ। Surjit Patar ਦੇ ਜੇਕਰ ਸੁਰਜ਼ਮੀਨ ਕਾਵਿ ਸੰਗ੍ਰਹਿ ਦੀ ਗੱਲ ਕਰੀਏ ਤਾਂ ਇੱਕ ਗਜ਼ਲ ਸੰਗ੍ਰਹਿ ਹੈ, ਭਾਵ ਇਹਦੇ ਵਿੱਚ ਗਜ਼ਲਾਂ ਹਨ। ਸੂਰਜ ਮੰਦਰ ਦੀਆਂ ਪੌੜੀਆਂ ਵਾਰਤਕ ਪੁਸਤਕ ਹੈ। ਮੇਰੇ ਜਾਣ ਪਿੱਛੋਂ Patar ਪੰਜਾਬੀ ਕਾਵਿ ਦੀ ਮਿਸਾਲ ਜਗਾ ਕੇ ਰੱਖੇਗਾ, ਇਹ ਸ਼ਬਦ ਜਿਹੜੇ ਆ ਪ੍ਰੋਫੈਸਰ ਮੋਹਨ ਸਿੰਘ ਨੇ Surjit Patar ਬਾਰੇ ਕਹੇ ਸਨ। Surjit Patar ਨੇ ਆਪਣੀਆਂ ਬਹੁਤ ਸਾਰੀਆਂ ਕਵਿਤਾਵਾਂ 'ਚ ਬਿਰਖ ਦੇ ਪ੍ਰਤੀਕ ਦਾ ਜਿਹੜਾ ਹੈ ਉਹ ਵਰਣਨ ਕੀਤਾ ਹੈ। ਤਾਂ ਬਿਰਖ ਦਾ ਪ੍ਰਤੀਕ ਉਹ ਆਪਣੇ ਆਪ ਲਈ ਜਿਹੜਾ ਹੈ ਉਹ ਵਰਤਦੇ ਹੈ। Surjit Patar ਦੇ ਕਾਵਿ ਸੰਗ੍ਰਹਿ ਬਿਰਖ ਅਰਜ਼ ਕਰੇ ਦੇ ਵਿਸ਼ੇ ਦੀ ਜੇਕਰ ਗੱਲ ਕਰੀਏ ਤਾਂ ਇਹ ਵਿਸ਼ਾ ਜਿਹੜਾ ਪੰਜਾਬ ਸੰਕਟ ਨਾਲ ਰਿਲੇਟਡ ਹੈ, ਜਿਹੜਾ ਪੰਜਾਬ ਨੂੰ 1984 ਤੋਂ ਲੈ ਕੇ 1992 ਦੇ ਸਮੇਂ ਦੌਰਾਨ ਭੋਗਣਾ ਪਿਆ ਸੀ। Surjit Patar ਦੇ ਕਾਵਿ ਸੰਗ੍ਰਹਿ ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਜਿਸ ਨੂੰ ਕਿ ਸਾਹਿਤ ਅਕਾਦਮੀ ਪੁਰਸਕਾਰ ਵੀ ਜਿਹੜਾ ਹੈ ਉਹ 1993 ਵਿੱਚ ਮਿਲਦਾ ਹੈ। ਜੇਕਰ ਇਹਦੇ ਵਿਸ਼ੇ ਦੀ ਗੱਲ ਕਰੀਏ ਤਾਂ ਇਹ ਨਕਸਲਵਾਦੀ ਜਿਹੜੀ ਲਹਿਰ ਦੇ ਨਾਲ ਜੁੜਿਆ ਹੋਇਆ ਵਿਸ਼ਾ ਹੈ। Surjit Patar ਨੂੰ ਸਿਰਜਣਾਤਮਕ ਉਦਾਸੀ ਦਾ ਜਿਹੜਾ ਸ਼ਾਇਰ ਕਿਹਾ ਜਾਂਦਾ ਹੈ। ਇਹ ਭਾਵੇਂ ਉਦਾਸ ਕਵਿਤਾ ਹੀ ਜਿਹੜੀ ਹੈ ਉਹ ਸਿਰਜਦੇ ਹੋਣ, ਪਰ ਕਿਤੇ ਨਾ ਕਿਤੇ ਉਸ ਵਿੱਚ ਜਿਹੜਾ ਹੈ ਇਹ ਸਿਰਜਣਾ ਦੀ, ਨਵੀਂ ਸਿਰਜਣਾ ਦੀ, ਨਵੀਆਂ ਆਸਾਂ ਦੀ ਜਿਹੜੀ ਹੈ ਉਹ ਗੱਲ ਕਰ ਜਾਂਦੇ ਹੈ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਇਹ ਜਿਹੜੀ ਹੈ ਇਹਨਾਂ ਦੀ ਇੱਕ ਬਹੁਤ ਹੀ ਮਸ਼ਹੂਰ ਰਚਨਾ ਹੈ। ਤਾਂ ਇਹ ਇਹਨਾਂ ਨੇ ਗਜ਼ਲ ਕਾਵਿ ਰੂਪ ਦੇ ਵਿੱਚ ਰਚੀ ਹੋਈ ਹੈ ਔਰ ਇਹ ਜਿਹੜੀ ਹੈ ਕਵਿਤਾ 11ਵੀਂ ਜਮਾਤ ਵਿੱਚ ਦਰਜ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ। Patar ਨੇ ਆਪਣੇ ਲਈ ਕਿਹੜਾ ਪ੍ਰਤੀਕ ਵਰਤਿਆ ਹੈ? ਤਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਉਹ ਆਪਣੇ ਲਈ ਆਪਣੀਆਂ ਰਚਨਾਵਾਂ ਦੇ ਵਿੱਚ ਬਿਰਖ ਜਿਹੜਾ ਹੈ ਉਹਦਾ ਪ੍ਰਤੀਕ ਅਕਸਰ ਹੀ ਵਰਤਦੇ ਹੈ। Surjit Patar ਜੀ ਨੇ ਭਾਰਤੀ ਲੇਖਕ ਗਿਰੀਸ਼ ਕਾਰਨਾਡ ਦੇ ਲਿਖੇ ਨਾਟਕ ਨਾਗਮੰਡਲਮ ਦਾ ਇੱਛਾਧਾਰੀ ਸਿਰਲੇਖ ਹੇਠ ਜਿਹੜਾ ਪੰਜਾਬੀ ਵਿੱਚ ਅਨੁਵਾਦ ਕੀਤਾ। ਮੂਲ ਰੂਪ ਵਿੱਚ ਇਹ ਜਿਹੜਾ ਨਾਟਕ ਹੈ ਉਹ ਕੰਨੜ ਭਾਸ਼ਾ ਦੇ ਵਿੱਚ ਹੈ।
ਇਹ ਬਾਤ ਨਿਰੀ ਇੰਨੀ ਨਹੀਂ Surjit Patar ਦੀ ਇੱਕ ਵਾਰਤਕ ਪੁਸਤਕ ਹੈ, ਪਰ ਇਸ ਵਿੱਚ ਉਹਨਾਂ ਨੇ ਆਪਣੇ ਲੇਖਾਂ ਦੇ ਵਿੱਚ ਜਿਹੜੀ ਹੈ ਉਹ ਕਵਿਤਾਵਾਂ ਦੀ ਰਚਨਾ ਵੀ ਕੀਤੀ ਹੈ। ਉਹ ਆਪਣੀ ਗੱਲ ਕਹਿੰਦੇ ਹੋਏ ਕਵਿਤਾ ਦੇ ਰਾਹੀਂ ਵੀ ਜਿਹੜਾ ਹੈ ਉਹ ਆਪਣੇ ਵਿਸ਼ੇ ਦਾ ਜਿਹੜਾ ਉਲੇਖ ਕਰਦੇ ਹੈ। ਉਹਨਾਂ ਨੇ ਆਪਣੀ ਇਸ ਕਿਤਾਬ ਦੇ ਵਿੱਚ ਕਿਸਾਨੀ ਸੰਘਰਸ਼ ਦੇ ਬਾਰੇ ਵੀ ਜਿਹੜੀ ਹੈ ਉਹ ਚਰਚਾ ਕੀਤੀ ਹੋਈ ਹੈ। ਇਹ ਬਾਤ ਨਿਰੀ ਇੰਨੀ ਨਹੀਂ ਨਾਂ ਦੀ ਕਵਿਤਾ ਉਹਨਾਂ ਦੀ ਜਿਹੜੀ ਹੈ ਉਹ ਕਿਸਾਨੀ ਸੰਘਰਸ਼ ਦੇ ਸੰਬੰਧ ਵਿੱਚ ਹੈ ਅਤੇ ਉਸ ਕਵਿਤਾ ਦੇ ਸਿਰਲੇਖ ਨੂੰ ਹੀ ਇਹਨਾਂ ਨੇ ਇਸ ਕਿਤਾਬ ਦਾ ਜਿਹੜਾ ਹੈ ਉਹ ਸਿਰਲੇਖ ਦਿੱਤਾ ਹੈ। Surjit Patar ਦੀਆਂ ਰਚਨਾਵਾਂ ਸਭ ਤੋਂ ਪਹਿਲਾਂ ਇੱਕ ਸਮੂਹਿਕ ਕਾਵਿ ਪੁਸਤਕ ਕੋਲਾਜ ਦੇ ਵਿੱਚ ਜਿਹੜੀਆਂ ਉਹ ਛਪਦੀਆਂ ਹੈ ਔਰ Surjit Patar ਤੋਂ ਇਲਾਵਾ ਇਸ ਪੁਸਤਕ ਦੇ ਵਿੱਚ ਪਰਮਿੰਦਰਜੀਤ ਔਰ ਜੋਗਿੰਦਰ ਕੈਰੋਂ ਦੀਆਂ ਰਚਨਾਵਾਂ ਜਿਹੜੀਆਂ ਉਹ ਸ਼ਾਮਲ ਨੇ। ਔਰ ਕੋਲਾਜ ਕਾਵਿ ਸੰਗ੍ਰਹਿ ਜਿਹੜਾ ਇਹਨਾਂ ਦਾ 1973 ਵਿੱਚ ਜਿਹੜਾ ਉਹ ਰਚਿਆ ਜਾਂਦਾ ਹੈ। ਔਰ ਜੇਕਰ Surjit Patar ਦੀਆਂ ਰਚਨਾਵਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਇਸ ਸੰਗ੍ਰਹਿ ਦੇ ਵਿੱਚ ਉਹਨਾਂ ਦੀਆਂ ਨੌ ਰਚਨਾਵਾਂ ਜਿਹੜੀਆਂ ਉਹ ਸ਼ਾਮਲ ਹਨ। Surjit Patar ਦੁਆਰਾ ਵਰਤੇ ਗਏ ਕਾਵਿ ਰੂਪਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਆਪਣੀਆਂ ਰਚਨਾਵਾਂ ਜਿਹੜੀਆਂ ਗੀਤਾਂ, ਗਜ਼ਲਾਂ ਅਤੇ ਕਵਿਤਾ ਦੇ ਰੂਪ ਵਿੱਚ ਜਿਹੜੀਆਂ ਉਹ ਰਚੀਆਂ। Surjit Patar ਨੇ ਆਪਣੀਆਂ ਕਵਿਤਾਵਾਂ ਦਾ ਜਿਹੜਾ ਪਿਛੋਕੜ ਹੈ ਉਹ ਸੂਰਜ ਮੰਦਰ ਦੀਆਂ ਪੌੜੀਆਂ ਵਾਰਤਕ ਪੁਸਤਕ ਦੇ ਵਿੱਚ ਜਿਹੜਾ ਉਹ ਕੀਤਾ ਹੋਇਆ ਹੈ। ਔਰ ਉਹਨਾਂ ਦੀ ਇਹ ਵਾਰਤਕ ਪੁਸਤਕ ਉਹਨਾਂ ਨੇ ਆਪਣੀ ਧਰਮ ਸੁਪਤਨੀ ਨੂੰ ਜਿਹੜੀ ਹੈ ਉਹ ਸਮਰਪਿਤ ਕਰਕੇ ਲਿਖੀ ਹੈ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਉਹਨਾਂ ਦੀ ਰਚਨਾ ਵਿੱਚ ਉਹਨਾਂ ਦਾ ਦੁਚਿੱਤੀ ਵਾਲਾ ਪੱਖ ਜਿਹੜਾ ਹੈ ਉਹ ਉੱਘੜਦਾ ਹੈ, ਜਿਵੇਂ ਕਿ ਇਸ ਦੀਆਂ ਆਰੰਭਿਕ ਸਤਰਾਂ ਤੋਂ ਹੀ ਸਾਨੂੰ ਪਤਾ ਲੱਗਦਾ ਹੈ, ਜਿਸ ਵਿੱਚ ਉਹ ਕਹਿੰਦਾ ਹੈ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਭਾਵ ਉਹ ਆਪਣੀ ਗੱਲ ਕਹਿਣਾ ਵੀ ਚਾਹੁੰਦਾ ਹੈ ਔਰ ਉਸ ਨੂੰ ਜਿਹੜਾ ਹੈ ਉਹ ਡਰ ਵੀ ਹੈ। Surjit Patar ਸਾਹਿਬ ਦੀ ਪਤਨੀ ਦੇ ਨਾਮ ਬਾਰੇ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਨਾਮ ਜਿਹੜਾ ਹੈ ਉਹ ਭੁਪਿੰਦਰ ਕੌਰ ਹੈ। ਔਰ ਆਪਾਂ ਪਿੱਛੇ ਗੱਲ ਕਰਕੇ ਹਟੇ ਹਾਂ ਕਿ ਉਹਨਾਂ ਨੇ ਆਪਣੀ ਵਾਰਤਕ ਪੁਸਤਕ ਸੂਰਜ ਮੰਦਰ ਦੀਆਂ ਪੌੜੀਆਂ ਵਿੱਚ ਉਹਨਾਂ ਨੂੰ ਸਮਰਪਿਤ ਕਰਕੇ ਜਿਹੜੇ ਹੈ ਉਹ ਰਚਨਾ ਕੀਤੀ ਹੈ। Surjit Patar ਦੇ ਸਾਹਿਤਕ ਜੀਵਨ ਦੀ ਸ਼ੁਰੂਆਤ ਬਾਰੇ ਜੇਕਰ ਗੱਲ ਕਰੀਏ ਤਾਂ ਉਹਨਾਂ ਦੀ ਸ਼ੁਰੂਆਤ ਜਿਹੜੀ ਹੈ 1960 ਵਿੱਚ ਹੁੰਦੀ ਹੈ, ਜਦੋਂ ਉਹ ਕਾਲਜ ਦੇ ਵਿੱਚ ਆਪਣੀਆਂ ਰਚਨਾਵਾਂ ਜਿਹੜੀਆਂ ਉਹ ਭੇਜਦੇ ਸਨ। Surjit Patar ਸਾਹਿਬ ਨੇ ਆਪਣੀ ਐਮਏ ਦੀ ਪੜ੍ਹਾਈ ਜਿਹੜੀ ਹੈ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ। ਜੇਕਰ ਉਹਨਾਂ ਦੀ PhD ਦੀ ਗੱਲ ਕਰੀਏ ਤਾਂ ਉਹ ਉਹਨਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਜਿਹੜੀ ਹੈ ਉਹ ਕੀਤੀ ਸੀ। ਔਰ ਉਹਨਾਂ ਦੀ PhD ਦਾ ਜਿਹੜਾ ਵਿਸ਼ਾ ਸੀਗਾ, ਇਹ ਵੀ ਇੱਕ ਬਹੁਤ ਮਹੱਤਵਪੂਰਨ ਸਵਾਲ ਹੈ। ਉਹਨਾਂ ਦਾ ਵਿਸ਼ਾ ਸੀਗਾ Transformation of Folklore in Guru Nanak Bani, Guru Nanak ਬਾਣੀ ਵਿੱਚ ਲੋਕਧਾਰਾ ਦਾ ਰੂਪਾਂਤਰਣ, ਇਸ ਦਾ ਪੰਜਾਬੀ ਜਿਹੜਾ ਹੈ ਉਹ ਨਾਮ ਬਣਦਾ ਹੈ।
ਸਮਾਜ ਵਿੱਚ ਰਾਜਨੀਤਿਕ ਚੇਤਨਾ ਅਤੇ ਜ਼ਬਰ ਦੇ ਵਿਰੋਧ ਵਿੱਚ ਇਹਨਾਂ ਨੇ ਜਿਹੜੀ ਹੈ ਉਹ ਆਪਣੀ ਕਵਿਤਾ ਰਚਨਾ ਕੀਤੀ ਹੈ। ਸੁਰਜੀਤ ਪਾਤਰ ਨੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿੱਚ 1972 ਤੋਂ ਲੈ ਕੇ 2005 ਤੱਕ ਜਿਹੜਾ ਉਹ ਕੰਮ ਕੀਤਾ। ਇਸ ਦੌਰਾਨ ਉਹ ਅਧਿਆਪਕ ਅਤੇ ਪ੍ਰੋਫੈਸਰ ਦੇ ਅਹੁਦੇ 'ਤੇ ਰਹੇ। ਸੁਰਜੀਤ ਪਾਤਰ ਨੇ ਪ੍ਰੋਫੈਸਰ ਮੋਹਨ ਸਿੰਘ, ਜੋ ਉਸ ਸਮੇਂ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਸਾਹਿਤ ਦਾ ਇਤਿਹਾਸ ਲਿਖ ਰਹੇ ਸਨ, ਦੇ ਕਹਿਣ 'ਤੇ ਹੀ ਲੁਧਿਆਣਾ ਯੂਨੀਵਰਸਿਟੀ ਜੁਆਇਨ ਕੀਤੀ ਔਰ ਉਹਨਾਂ ਨਾਲ ਮਿਲ ਕੇ ਪੰਜਾਬੀ ਸਾਹਿਤ ਦਾ ਇਤਿਹਾਸ ਵੀ ਲਿਖਦੇ ਰਹੇ। ਇਹ ਗੱਲ ਵੱਖਰੀ ਹੈ ਕਿ ਇਹ ਇਤਿਹਾਸ ਲਿਖਣ ਦਾ ਕੰਮ ਜਿਹੜਾ ਹੈ ਉਹ ਮੁਕੰਮਲ ਨਹੀਂ ਸੀ ਹੋ ਸਕਿਆ। ਸਰਸਵਤੀ ਪੁਰਸਕਾਰ, ਜਿਹੜਾ ਕਿ ਬਿਰਲਾ ਫਾਊਂਡੇਸ਼ਨ ਵੱਲੋਂ ਸੰਵਿਧਾਨ ਦੀ ਅੱਠਵੀਂ ਅਨੁਸੂਚੀ ਵਿੱਚ ਦਰਜ 22 ਭਾਸ਼ਾਵਾਂ ਵਿੱਚੋਂ ਹਰ ਸਾਲ ਕਿਸੇ ਇੱਕ ਭਾਸ਼ਾ ਵਿੱਚ ਦਿੱਤਾ ਜਾਂਦਾ ਹੈ, ਤਾਂ ਇਹਦਾ ਜ਼ਿਕਰ ਸੰਵਿਧਾਨ ਦੀ ਚੌਥੀ ਅਨੁਸੂਚੀ ਵਿੱਚ ਆਉਂਦਾ ਹੈ। ਔਰ ਹੁਣ ਤੱਕ ਪੰਜਾਬੀ ਸਾਹਿਤਕਾਰਾਂ ਦੀ ਜੇਕਰ ਗੱਲ ਕਰੀਏ ਤਾਂ ਹੁਣ ਤੱਕ ਸਿਰਫ ਤਿੰਨ ਪੰਜਾਬੀ ਸਾਹਿਤਕਾਰਾਂ ਨੂੰ ਇਹ ਜਿਹੜਾ ਹੈ ਉਹ ਮਿਲਿਆ ਹੈ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਹਰਭਜਨ ਸਿੰਘ, ਉਸ ਤੋਂ ਬਾਅਦ ਦਲੀਪ ਕੌਰ ਟਿਵਾਣਾ ਨੂੰ ਔਰ ਫਿਰ ਜਿਹੜਾ ਹੈ ਉਹ ਸੁਰਜੀਤ ਪਾਤਰ ਨੂੰ ਮਿਲਦਾ ਹੈ। ਸੁਰਜੀਤ ਪਾਤਰ ਇੱਕ ਮਾਨਵਵਾਦੀ ਕਵੀ ਹੈ। ਉਹ ਆਪਣੀਆਂ ਰਚਨਾਵਾਂ ਵਿੱਚ ਮਾਨਵਤਾ ਦੀ, ਉਸ ਨਾਲ ਜੁੜੇ ਮਸਲਿਆਂ ਦੀ ਜਿਹੜੀ ਹੈ ਉਹ ਗੱਲ ਕਰਦਾ ਹੈ। ਲਫ਼ਜ਼ਾਂ ਦੀ ਦਰਗਾਹ ਵਿੱਚ ਕਿੰਨੀਆਂ ਰਚਨਾਵਾਂ ਹਨ? ਤਾਂ ਇਸ ਵਿੱਚ ਉਹਨਾਂ ਦੀਆਂ 72 ਕਵਿਤਾਵਾਂ ਜਿਹੜੀਆਂ ਹੈ ਉਹ ਦਰਜ ਹਨ ਔਰ ਇਹ ਉਹੀ ਕਿਤਾਬ ਹੈ ਜਿਨ੍ਹਾਂ ਪਰ ਉਹਨਾਂ ਨੂੰ ਜਿਹੜਾ ਹੈ ਉਹ ਸਰਸਵਤੀ ਪੁਰਸਕਾਰ ਮਿਲਦਾ 2009 ਦੇ ਵਿੱਚ। ਸੁਰਜੀਤ ਪਾਤਰ ਦੇ ਕਾਵਿਕ ਸਫ਼ਰ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਕਾਵਿਕ ਸਫ਼ਰ ਜਿਹੜਾ ਹੈ ਉਹ ਕਵਿਤਾ ਰੂਪ ਲਿਖਣ ਤੋਂ ਸ਼ੁਰੂ ਹੁੰਦਾ ਹੈ। ਭਾਵ ਉਹਨਾਂ ਨੇ ਸ਼ੁਰੂ ਵਿੱਚ ਕਵਿਤਾਵਾਂ ਰਚੀਆਂ ਔਰ ਇਹ ਕਵਿਤਾਵਾਂ ਜਿਹੜੀਆਂ ਉਹ ਉਹਨਾਂ ਦੀਆਂ ਵੱਖ-ਵੱਖ ਰਸਾਲਿਆਂ ਦੇ ਵਿੱਚ ਛਪਦੀਆਂ ਰਹੀਆਂ, ਜਿਨ੍ਹਾਂ ਵਿੱਚੋਂ ਕਲਾਜ ਜਿਹੜਾ ਹੈ ਉਹ ਇੱਕ ਸੀ। ਪਰ ਇਹਨਾਂ ਦੀ ਜਿਹੜੀ ਹੈ ਸਭ ਤੋਂ ਪਹਿਲੀ ਕਾਵਿ ਪੁਸਤਕ, ਜਿਸ ਦਾ ਨਾਮ ਸੀਗਾ ਹਵਾ ਵਿੱਚ ਲਿਖੇ ਹਰਫ, ਉਹ ਇਹਨਾਂ ਦਾ ਗਜ਼ਲਾਂ ਦਾ ਜਿਹੜਾ ਹੈ ਉਹ ਸੰਗ੍ਰਹਿ ਸੀਗਾ। ਖਤਾਂ ਦੀ ਉਡੀਕ, ਨੰਦ ਕਿਸ਼ੋਰ ਅਤੇ ਸ਼ਬਦਾਂ ਦਾ ਜਾਦੂਗਰ ਨਾਂ ਦੀਆਂ ਰਚਨਾਵਾਂ, ਜੋ ਕਿ ਇਹਨਾਂ ਦੀਆਂ ਬਹੁਤ ਹੀ ਪ੍ਰਸਿੱਧ ਮਕਬੂਲ ਰਚਨਾਵਾਂ ਹਨ, ਤਾਂ ਅਕਸਰ ਹੀ ਇਹਨਾਂ ਬਾਰੇ ਸਵਾਲ ਪੁੱਛ ਲਿਆ ਜਾਂਦਾ ਹੈ ਕਿ ਕਿਸ ਦੀਆਂ ਰਚਨਾਵਾਂ ਹਨ, ਤਾਂ ਇਹ ਸੁਰਜੀਤ ਪਾਤਰ ਨੇ ਜਿਹੜੀਆਂ ਉਹ ਲਿਖੀਆਂ ਹਨ। ਸੁਰਜੀਤ ਪਾਤਰ ਨੂੰ ਸਚਿਆਰਾ, ਸੁਹਿਰਦ, ਸੰਵੇਦਨਸ਼ੀਲ, ਸਿਰਜਣਾਤਮਕ, ਚੇਤਨ, ਬੌਧਿਕ ਯਥਾਰਥਵਾਦੀ ਅਤੇ ਸਾਊਪਨ ਪੁਣੇ ਦਾ ਜਿਹੜਾ ਸ਼ਾਇਰ ਹੈ ਉਹ ਕਹਿ ਕੇ ਜਿਹੜਾ ਉਹ ਬੁਲਾਇਆ ਜਾਂਦਾ ਹੈ।
Surjit Patar ਦੀ ਜੇਕਰ ਸ਼ੈਲੀ ਦੀ ਗੱਲ ਕਰੀਏ, ਇਹਨਾਂ ਦੇ ਲਿਖਣ ਦੇ ਢੰਗ ਤਰੀਕੇ, ਸਟਾਈਲ ਦੀ ਗੱਲ ਕਰੀਏ, ਤਾਂ ਇਹ ਪ੍ਰਗੀਤਕ ਰਚਨਾਵਾਂ ਜਿਹੜੀਆਂ ਉਹ ਜ਼ਿਆਦਾਤਰ ਰਚਦੇ ਹੈ ਔਰ ਇਹਨਾਂ ਦੀ ਰਚਨਾਵਾਂ 'ਚ ਬੌਧਿਕ ਕਟਾਕਸ਼ ਔਰ ਵਿਅੰਗ ਜਿਹੜਾ ਉਹ ਭਰਪੂਰ ਮਾਤਰਾ ਵਿੱਚ ਵੇਖਣ ਨੂੰ ਜਿਹੜਾ ਉਹ ਮਿਲਦਾ ਹੈ। ਜਿਵੇਂ ਆਪਣੀ ਇੱਕ ਗਜ਼ਲ ਦੇ ਇੱਕ ਸ਼ੇਰ ਦੇ ਵਿੱਚ ਉਹ ਲਿਖਦੇ ਹੈ, ਅੱਥਰੂ ਟੈਸਟ ਟਿਊਬ 'ਚ ਪਾ ਕੇ ਵੇਖਾਂਗੇ, ਕੱਲ੍ਹ ਰਾਤੀਂ ਤੂੰ ਕਿਸ ਸੱਜਣ ਨੂੰ ਰੋਇਆ ਸੀ। Surjit Patar ਦੀਆਂ ਜੇਕਰ ਸਮੁੱਚੀਆਂ ਰਚਨਾਵਾਂ ਦੀ ਪੜਚੋਲ ਕਰੀਏ ਤਾਂ ਉਹਨਾਂ ਦੀ ਰਚਨਾਵਾਂ ਦੇ ਵਿਸ਼ਿਆਂ ਵਿੱਚ ਪੰਜਾਬ ਸੰਕਟ, ਆਰਥਿਕ ਸੱਭਿਆਚਾਰਕ ਸੰਕਟ, ਸਮਾਜਿਕ ਰਾਜਨੀਤਿਕ ਸੰਕਟ ਅਤੇ ਇਤਿਹਾਸਕ ਮਿਥਿਹਾਸਕ ਹਵਾਲੇ ਜਿਹੜੇ ਹੈ ਉਹਨਾਂ ਦੀ ਰਚਨਾਵਾਂ ਦੇ। ਜੇਕਰ Surjit Patar ਦੇ ਗਜ਼ਲ ਸੰਗ੍ਰਹਿਾਂ ਦੀ ਗੱਲ ਕਰੀਏ ਤਾਂ ਇਹ ਦੋ ਸੰਗ੍ਰਹਿ ਜਿਹੜੇ ਆ ਉਹ ਮਿਲਦੇ ਹੈ, ਇੱਕ ਸੁਰ ਜ਼ਮੀਨ ਅਤੇ ਦੂਸਰਾ ਹਵਾ ਵਿੱਚ ਲਿਖੇ ਹਰਫ। ਇਹਨਾਂ ਵਿੱਚ ਇਹਨਾਂ ਨੇ ਸਿਰਫ ਗਜ਼ਲਾਂ ਹੀ ਜਿਹੜੀਆਂ ਉਹ ਸ਼ਾਮਲ ਕੀਤੀਆਂ ਹਨ। ਹਨੇਰੇ ਵਿੱਚ ਸੁਲਗਦੀ ਵਰਨਮਾਲਾ Surjit Patar ਦਾ ਨਕਸਲੀ ਲਹਿਰ ਨਾਲ ਜੁੜਿਆ ਕਾਵਿ ਸੰਗ੍ਰਹਿ ਹੈ ਔਰ ਇਸ ਕਾਵਿ ਸੰਗ੍ਰਹਿ 'ਤੇ ਹੀ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਜਿਹੜਾ ਹੈ ਉਸ ਨਾਲ ਸਨਮਾਨਿਤ ਕੀਤਾ ਜਾਂਦਾ। ਪੰਜਾਬ ਸੰਕਟ ਨਾਲ ਸੰਬੰਧਿਤ ਕਾਵਿ ਸੰਗ੍ਰਹਿ ਹੈ, ਜਿਹਦੇ ਬਾਰੇ ਅਸੀਂ ਪਹਿਲਾਂ ਵੀ ਚਰਚਾ ਕਰ ਚੁੱਕੇ ਹਾਂ ਔਰ ਇਸ ਕਾਵਿ ਸੰਗ੍ਰਹਿ ਉੱਪਰ ਹੀ ਇਹਨਾਂ ਨੂੰ ਸਰਸਵਤੀ ਪੁਰਸਕਾਰ ਜਿਹੜਾ ਹੈ ਉਹ ਮਿਲਦਾ ਹੈ 2009 ਦੇ ਵਿੱਚ। ਇਹਨਾਂ ਦੀ ਲਫ਼ਜ਼ਾਂ ਦੀ ਦਰਗਾਹ ਕਾਵਿ ਪੁਸਤਕ ਦੀ ਜਿਹੜੀ ਭੂਮਿਕਾ ਹੈ ਉਹ ਸੁਖਵਿੰਦਰ ਅੰਮ੍ਰਿਤ, ਜੋ ਕਿ ਪੰਜਾਬੀ ਦੀ ਇੱਕ ਬਹੁਤ ਹੀ ਪ੍ਰਸਿੱਧ ਕਵਿੱਤਰੀ ਹੈ, ਉਸ ਨੇ ਜਿਹੜੀ ਹੈ ਉਹ ਲਿਖੀ ਹੈ। ਸੁਖਵਿੰਦਰ ਅੰਮ੍ਰਿਤ Surjit Patar ਦੇ ਨਿਕਟਵਰਤੀਆਂ ਵਿੱਚੋਂ ਇੱਕ ਹੈ ਔਰ ਸੁਖਵਿੰਦਰ ਅੰਮ੍ਰਿਤ ਦੀ ਜੇਕਰ ਕਵਿਤਾ ਅਸੀਂ ਪੜ੍ਹੀਏ ਤਾਂ ਉਹਨਾਂ ਦੀ ਕਵਿਤਾਵਾਂ ਜਿਹੜੀਆਂ ਉਹ ਇਹ ਪਹਿਚਾਣ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਹੈ ਕਿ ਇਹ ਕਵਿਤਾ ਸੁਖਵਿੰਦਰ ਅੰਮ੍ਰਿਤ ਦੀ ਰਚੀ ਹੈ ਜਾਂ Surjit Patar ਦੀ। ਧੁਖਦਾ ਜੰਗਲ, ਜਿਹੜਾ ਕਿ 1997 'ਚ ਪ੍ਰਕਾਸ਼ਿਤ ਹੁੰਦਾ ਹੈ, ਉਹਨਾਂ ਦੀਆਂ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ। ਔਰ ਜੇਕਰ Surjit Patar ਦੇ ਅਖੀਰਲੇ ਕਾਵਿ ਸੰਗ੍ਰਹਿ ਦੀ ਗੱਲ ਕਰੀਏ ਤਾਂ ਇਹ ਚੰਨ ਸੂਰਜ ਦੀ ਵਹਿੰਗੀ ਹੈ। ਪਹਿਲਾ ਮੌਲਿਕ ਕਾਵਿ ਸੰਗ੍ਰਹਿ ਇਹਨਾਂ ਦਾ ਜਿਹੜਾ ਹੈ ਉਹ ਹਵਾ ਵਿੱਚ ਲਿਖੇ ਹਰਫ ਹੈ। ਮੌਲਿਕ ਕਾਵਿ ਸੰਗ੍ਰਹਿ ਭਾਵ ਜਿਹੜੀ ਕਿ ਇਹਨਾਂ ਦੀ ਸਭ ਤੋਂ ਪਹਿਲੀ ਰਚੀ, ਜਿਸ ਵਿੱਚ ਸਿਰਫ ਇਹਨਾਂ ਦੀਆਂ ਰਚਨਾਵਾਂ ਹੀ ਜਿਹੜੀਆਂ ਉਹ ਸ਼ਾਮਲ ਹਨ, ਤਾਂ ਉਹ ਹੈ ਹਵਾ ਵਿੱਚ ਲਿਖੇ ਹਰਫ। ਕੋਲਾਜ ਦੇ ਵਿੱਚ ਇਹਨਾਂ ਤੋਂ ਇਲਾਵਾ ਦੋ ਹੋਰ ਕਵੀਆਂ ਦੀ ਜਿਹੜੀਆਂ ਰਚਨਾਵਾਂ ਸ਼ਾਮਲ ਆ, ਜਿਨ੍ਹਾਂ ਬਾਰੇ ਅਸੀਂ ਪਹਿਲਾਂ ਚਰਚਾ ਜਿਹੜੀ ਹੈ ਉਹ ਕਰ ਚੁੱਕੇ ਹਾਂ। ਸੋ ਹਵਾ 'ਚ ਲਿਖੇ ਹਰਫ ਇਹਨਾਂ ਦਾ ਪਹਿਲਾ ਮੌਲਿਕ ਕਾਵਿ ਸੰਗ੍ਰਹਿ ਹੈ।
ਪਿਆਰੇ ਦੋਸਤੋ, ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਹੋਰ ਚਰਚਾ ਕਰੀਏ, ਤਾਂ ਜੇਕਰ ਤੁਹਾਨੂੰ ਮੇਰੀ ਵੀਡੀਓ ਜਿਹੜੀ ਹੈ ਉਹ ਪਸੰਦ ਆਉਂਦੀ ਹੈ, ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜਿਹੜੀ ਹੈ ਉਹ ਲੋੜ ਰਹੇਗੀ। Surjit Patar ਦੀ ਲਰਜ਼ਦਾ ਨੀਰ ਨਾਮੀ ਕਵਿਤਾ ਜਿਹੜੀ ਹੈ, ਉਹ ਉਹਨਾਂ ਦੀ ਪਾਸ਼ ਦੇ ਸੰਬੰਧ ਵਿੱਚ ਰਚੀ ਹੋਈ ਕਵਿਤਾ ਦਾ ਨਾਮ ਹੈ। ਜੇ ਆਈ ਪਤਝੜ ਤਾਂ ਫੇਰ ਕੀ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲਿਆਉਣਾ ਕਿਤੋਂ ਲੱਭ ਕੇ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਤਾਂ ਇਹ ਸਤਰਾਂ ਜਿਹੜੀਆਂ ਸੁਰਜ਼ਮੀਨ ਕਾਵਿ ਸੰਗ੍ਰਹਿ ਵਿੱਚੋਂ ਹਨ ਔਰ Surjit Patar ਦੀ ਜਿਹੜੀਆਂ ਉਹ ਰਚੀਆਂ ਹੋਈਆਂ। ਅਕਸਰ ਹੀ ਕੁਝ ਜਿਹੜੀਆਂ ਸਤਰਾਂ ਦੇ ਕੇ ਪੁੱਛ ਲਿਆ ਜਾਂਦਾ ਹੈ ਕਿ ਇਹ ਸਤਰਾਂ ਕਿਸ ਕਵੀ ਦੀਆਂ ਲਿਖੀਆਂ ਹੋਈਆਂ ਜਿਹੜੀਆਂ ਹਨ, ਤਾਂ ਇਹ ਜਿਹੜੀਆਂ ਸਤਰਾਂ Surjit Patar ਦੀਆਂ ਲਿਖੀਆਂ। ਆਇਆ ਨੰਦ ਕਿਸ਼ੋਰ ਔਰ ਪਤਝੜ ਦੀ ਪੰਜੇਬ ਨਾਮ ਦੀਆਂ ਜਿਹੜੀ ਕਵਿਤਾਵਾਂ ਇਹਨਾਂ ਦੀਆਂ ਲਫ਼ਜ਼ਾਂ ਦੀ ਦਰਗਾਹ ਪੁਸਤਕ ਦੇ ਵਿੱਚ ਜਿਹੜੀਆਂ ਉਹ ਦਰਜ ਹਨ। Surjit Patar ਅਨੁਸਾਰ ਕਵਿਤਾ ਸਮੁੱਚੇ ਆਪੇ ਦੀ ਆਵਾਜ਼ ਹੈ। ਸ਼ਬਦਾਂ ਦਾ ਜਾਦੂਗਰ ਕੀ ਹੈ, ਭਾਵ ਇਹਦੀ ਵਿਧਾ ਕੀ ਹੈ? ਤਾਂ ਇਹ ਇੱਕ ਨਜ਼ਮ ਹੈ। Patar ਚੌਥੀ ਪੀੜ੍ਹੀ ਔਰ ਤੀਜੇ ਦੌਰ ਦੇ ਜਿਹੜੇ ਹੈ ਉਹ ਲੇਖਕਾਂ ਦੇ ਵਿੱਚ ਸ਼ੁਮਾਰ ਹੁੰਦੇ ਹੈ। Patar ਨੇ ਕਿਸ ਕਵਿਤਾ ਵਿੱਚ ਆਪਣੇ ਬਿਰਖ ਹੋ ਜਾਣ ਦੀ ਮਨੋਸਥਿਤੀ ਦਾ ਜਿਹੜਾ ਵਰਣਨ ਕੀਤਾ, ਤਾਂ ਉਹ ਕਵਿਤਾ ਹੈ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਹੈ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਔਰ ਇਸ ਨੂੰ ਹੰਸਰਾਜ ਸਾਹਿਬ ਨੇ ਵੀ ਜਿਹੜਾ ਉਹ ਗਾਇਆ ਹੋਇਆ ਹੈ ਗੀਤ ਦੇ ਰੂਪ ਵਿੱਚ। Surjit Patar ਰੂਪਕ ਪੱਖ ਤੋਂ ਵਧੇਰੇ ਵਿਸ਼ੇ ਵੱਲ ਜਿਹੜਾ ਧਿਆਨ ਦਿੰਦੇ ਹੈ। ਉਹਨਾਂ ਦਾ ਮੰਨਣਾ ਹੈ ਕਿ ਤੁਹਾਡਾ ਵਿਸ਼ਾ ਜਾਨਦਾਰ ਹੋਣਾ ਚਾਹੀਦਾ ਹੈ, ਉਹਦੇ ਵਿੱਚ ਬਲ ਹੋਣਾ ਚਾਹੀਦਾ ਹੈ, ਚਾਹੇ ਉਸ ਦਾ ਰੂਪ ਕੋਈ ਵੀ ਹੋਵੇ, ਚਾਹੇ ਉਹ ਕਵਿਤਾ ਹੋਵੇ, ਗਜ਼ਲ ਹੋਵੇ, ਕਹਾਣੀ ਹੋਵੇ, ਨਾਟਕ ਹੋਵੇ ਜਾਂ ਵਾਰਤਕ ਹੋਵੇ, ਪਰ ਉਹਦਾ ਵਿਸ਼ਾ ਜਿਹੜਾ ਹੈ ਉਹ ਬਲਵਾਨ ਹੋਣਾ ਚਾਹੀਦਾ ਹੈ ਔਰ ਮੌਜੂਦਾ ਸਮੇਂ ਦੀ, ਮੌਜੂਦਾ ਹਾਲਾਤਾਂ ਦੀ ਜਿਹੜੀ ਹੈ ਉਹ ਗੱਲ ਪੇਸ਼ਕਾਰੀ ਜਿਹੜਾ ਉਹ ਕਰਦਾ ਹੋਣਾ ਚਾਹੀਦਾ। Surjit Patar ਦੀਆਂ ਰਚਨਾਵਾਂ ਨੂੰ ਜੇਕਰ ਅਸੀਂ ਵੇਖੀਏ ਤਾਂ ਉਹਨਾਂ ਉੱਪਰ ਲਿਰਿਕਸ, ਭਾਵ ਪ੍ਰਗੀਤ, ਉਹ ਗੀਤ ਦੇ ਰੂਪ ਵਿੱਚ ਹਨ। ਜੇਕਰ ਉਹ ਕਵਿਤਾ ਵੀ ਲਿਖ ਰਿਹਾ ਹੁੰਦਾ ਤਾਂ ਉਹ ਪ੍ਰਗੀਤ ਤੋਂ ਜਿਹੜਾ ਹੈ ਉਹ ਮੁਨਕਰ ਜਾਂ ਅਲੱਗ ਨਹੀਂ ਜਿਹੜਾ ਹੋ ਪਾਉਂਦਾ। ਤਾਂ ਉਸ ਦੀਆਂ ਰਚਨਾਵਾਂ ਪ੍ਰਗੀਤਕ ਰੂਪ ਆਪਣੇ ਆਪ ਹੀ ਜਿਹੜਾ ਉਹ ਧਾਰ ਲੈਂਦੀਆਂ ਔਰ ਇੱਕ ਇੰਟਰਵਿਊ ਦੇ ਵਿੱਚ ਵੀ ਉਹ ਇਹ ਗੱਲ ਦੱਸਦੇ ਹੈ ਕਿ ਉਹਨਾਂ 'ਤੇ ਜਿਹੜੀ ਹੈ ਪ੍ਰਗੀਤ ਹੈ, ਜਿਹੜਾ ਲਿਰਿਕਸ ਹੈ, ਉਹ ਉਹਨਾਂ 'ਤੇ ਹਾਵੀ ਹੈ। Surjit Patar ਸਾਹਿਬ ਨੂੰ ਕਬੀਰ ਪੁਰਸਕਾਰ ਨਾਲ ਵੀ ਜਿਹੜਾ ਸਨਮਾਨ ਕੀਤਾ ਗਿਆ ਸੀ। ਇਸ ਤੋਂ ਇਲਾਵਾ Patar ਨੂੰ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਪੁਰਸਕਾਰ ਵੀ ਮਿਲਿਆ, ਜਿਹੜਾ ਕਿ 1985 ਦੇ ਵਿੱਚ ਮਿਲਦਾ।
Patar ਅਨੁਸਾਰ ਕਵਿਤਾ ਸਮੁੱਚੇ ਆਪੇ ਦੀ ਜਿਹੜੀ ਹੈ ਉਹ ਆਵਾਜ਼ ਹੈ। ਸ਼ਬਦਾਂ ਦਾ ਜਾਦੂਗਰ ਉਹਨਾਂ ਦੀ ਇੱਕ ਨਜ਼ਮ ਹੈ ਔਰ Patar ਜਿਹੜਾ ਹੈ ਚੌਥੀ ਪੀੜ੍ਹੀ ਔਰ ਤੀਜੇ ਦੌਰ ਦਾ ਜਿਹੜਾ ਉਹ ਲੇਖਕ ਹੈ। Patar ਨੇ ਕਿਸ ਕਵਿਤਾ ਵਿੱਚ ਆਪਣੇ ਬਿਰਖ ਹੋ ਜਾਣ ਦੀ ਸਥਿਤੀ ਦਾ ਵਰਣਨ ਕੀਤਾ ਹੈ? ਤਾਂ ਉਹ ਹੈ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਹੈ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਜਿਸ ਨੂੰ ਕਿ ਹੰਸਰਾਜ ਸਾਹਿਬ ਨੇ ਆਪਣੀ ਐਲਬਮ ਗਮ ਦੇ ਵਿੱਚ ਗਾਇਆ ਹੈ, ਜਿਸ ਵਿੱਚ ਉਹਨਾਂ ਨੇ Patar ਸਾਹਿਬ ਦੇ ਗੀਤਾਂ ਨੂੰ ਆਧਾਰ ਬਣਾ ਕੇ ਜਿਹੜੀ ਹੈ ਉਹ ਇੱਕ ਐਲਬਮ ਗਾਈ ਸੀ। Patar ਸਾਹਿਬ ਨੇ ਆਪਣੀ ਕਵਿਤਾ ਦੇ ਪਹਿਲੇ ਪੜਾਅ ਵਿੱਚ ਜੇਕਰ ਵਿਸ਼ਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਕਵਿਤਾ ਦੇ ਪਹਿਲੇ ਪੜਾਅ ਦੇ ਵਿੱਚ ਪੰਜਾਬ ਸੰਕਟ, ਜਿਹੜਾ ਕਿ 1984 ਤੋਂ ਲੈ ਕੇ 1992 ਤੱਕ ਚੱਲਿਆ, ਉਹਨਾਂ ਵਿਸ਼ਿਆਂ ਨੂੰ ਆਪਣੀਆਂ ਰਚਨਾਵਾਂ ਦਾ ਜਿਹੜਾ ਆਧਾਰ ਬਣਾਇਆ। ਕਿਤਾਬ 'ਚ ਜਿਹੜੀ ਮੁਹੱਬਤ ਪੜ੍ਹੀ ਸੀ, ਉਹ ਜੀਵਨ 'ਚ ਆਈ ਨਾ ਤੇਰੇ ਨਾ ਮੇਰੇ ਕਾਵਿ ਸਤਰਾਂ ਕਿਸ ਕਾਵਿ ਸੰਗ੍ਰਹਿ ਵਿੱਚੋਂ ਹਨ? ਤਾਂ ਇਹ ਉਹਨਾਂ ਦੇ ਪਹਿਲੇ ਕਾਵਿ ਸੰਗ੍ਰਹਿ ਹਵਾ ਵਿੱਚ ਲਿਖੇ ਹਰਫ, ਜਿਹੜਾ ਕਿ ਗਜ਼ਲਾਂ ਦਾ ਸੰਗ੍ਰਹਿ ਸੀ, ਉਹਦੇ ਵਿੱਚ ਜਿਹੜੀ ਹੈ ਉਹ ਦਰਜ ਹੈ। ਤਾਂ ਇਹ ਮੁਹੱਬਤ ਬਾਰੇ ਹੈ ਅਤੇ ਜਦੋਂ ਵੀ ਕਵੀ ਜੋ ਸ਼ੁਰੂਆਤ ਕਰਦਾ ਹੈ ਤਾਂ ਉਹ ਮੁਹੱਬਤੀ ਰੰਗ ਵਿੱਚ ਰੰਗਿਆ ਹੁੰਦਾ ਹੈ। ਤਾਂ ਇਸ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਵੀ ਜਿਹੜਾ ਯਾਦ ਰੱਖ ਸਕਦੇ ਹੈ ਕਿ ਇਸ ਦਾ ਵਿਸ਼ਾ ਜਿਹੜਾ ਉਹ ਪਿਆਰ ਹੈ। ਉਹਨਾਂ ਦਾ ਕਾਵਿ ਸੰਗ੍ਰਹਿ ਚੰਨ ਸੂਰਜ ਦੀ ਵਹਿੰਗੀ 2013 ਦੇ ਵਿੱਚ ਜਿਹੜਾ ਉਹ ਛਪਦਾ ਹੈ ਔਰ ਇਹ ਇਹਨਾਂ ਦਾ ਆਖਰੀ ਕਾਵਿ ਸੰਗ੍ਰਹਿ ਹੈ। ਇਹਨਾਂ ਦੀ ਕਵਿਤਾ ਆਇਆ ਨੰਦ ਕਿਸ਼ੋਰ ਦੇ ਵਿਸ਼ੇ ਦੀ ਜੇਕਰ ਗੱਲ ਕਰੀਏ ਤਾਂ ਇਹਦਾ ਵਿਸ਼ਾ ਹੈ ਭਾਸ਼ਾ ਦਾ ਜਿਹੜਾ ਰਿਜ਼ਕ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਜਿਵੇਂ ਕਿ ਅੱਜ ਕੱਲ੍ਹ ਅਸੀਂ ਜਿਹੜਾ ਅੰਗਰੇਜ਼ੀ ਭਾਸ਼ਾ ਦੇ ਨਾਲ ਜੁੜੇ ਹਾਂ ਤਾਂ ਉਹਦਾ ਜੁੜਨ ਦਾ ਜਿਹੜਾ ਕਾਰਨ ਹੈ ਉਹ ਰੁਜ਼ਗਾਰ ਹੀ ਹੈ। ਔਰ ਇਸੇ ਤਰ੍ਹਾਂ ਹੀ ਪਰਦੇਸੀ ਬੰਦੇ ਜਿਹੜੇ ਹੈ, ਬਿਹਾਰੀ ਲੋਕ, ਤਾਂ ਉਹ ਪੰਜਾਬੀ ਨੂੰ ਜਿਹੜਾ ਐਕਸੈਪਟ ਕਰਦੇ ਹੈ ਤਾਂ ਉਹ ਵੀ ਉਸ ਨੂੰ ਇੱਕ ਰੁਜ਼ਗਾਰ ਦੇ ਕਾਰਨ ਹੀ ਜਿਹੜਾ ਐਕਸੈਪਟ ਕਰਦੇ ਹੈ। ਮੇਰੇ ਪੰਜਾਂ ਦਰਿਆਵਾਂ ਦੇ ਨਾਂ, ਮਾਤਮ, ਹਿੰਸਾ, ਖੌਫ, ਬੇਵਸੀ ਅਤੇ ਅਨਿਆਂ, ਅੱਜ ਕੱਲ੍ਹ ਇਹ ਨੇ ਮੇਰੇ ਪੰਜ ਦਰਿਆਵਾਂ ਦੇ ਨਾਂ। ਇਹ ਜਿਹੜੀ ਹੈ ਰਚਨਾ Surjit Patar ਦੀ ਹੈ। ਜੇਕਰ ਇਹ ਸਤਰਾਂ ਆਉਂਦੀਆਂ ਤਾਂ ਇਸ ਦਾ ਉੱਤਰ ਹੋਵੇਗਾ Surjit Patar. ਕੱਚ ਦਾ ਗਲਾਸ ਕਵਿਤਾ Surjit Patar ਦੀ ਰਚੀ ਹੋਈ ਇੱਕ ਸੰਵੇਦਨਾ ਭਰਪੂਰ ਕਵਿਤਾ ਹੈ। ਇਸ ਵਿੱਚ ਉਹਨਾਂ ਨੇ ਇੱਕ ਗਲਾਸ ਦੇ ਟੁੱਟਣ 'ਤੇ ਆਪਣੀ ਮਾਂ ਵੱਲੋਂ ਪੈਂਦੀਆਂ ਝਿੜਕਾਂ ਦੀ ਗੱਲ ਕਰਦੇ ਹੋਏ ਇਹ ਗੱਲ ਜਿਹੜੀ ਹੈ ਉਹ ਕੀਤੀ ਹੈ ਕਿ ਕਿਵੇਂ ਲੋਕ ਜਿਹੜਾ ਹੈ ਲੋਕਾਂ ਦਾ ਦਿਲ ਦੁਖਾ ਕੇ ਉਹ ਕਿਵੇਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਮਹਿਸੂਸ ਨਹੀਂ ਹੁੰਦਾ, ਪਰ ਉਹ ਇੱਥੇ ਕੱਚ ਦੇ ਗਲਾਸ ਦੇ ਨਾਲ ਉਹਦੀ ਤੁਲਨਾ ਕਰਦਾ ਹੋਇਆ ਕਹਿੰਦਾ ਵੀ ਇਸ ਕੱਚ ਦੇ ਗਲਾਸ ਦੇ ਟੁੱਟਣ ਨਾਲ ਜਿੰਨਾ ਦੁੱਖ ਹੋ ਰਿਹਾ ਤਾਂ ਇਹ ਤਾਂ ਇੱਕ ਜਿਹੜੀ ਹੈ ਸਿਰਫ ਇੱਕ ਵਸਤੂ ਹੈ ਔਰ ਲੋਕ ਜਿਹੜੇ ਆ ਉਹ ਕਿਸੇ ਦਾ ਦਿਲ ਬੜੀ ਆਸਾਨੀ ਦੇ ਨਾਲ ਤੋੜ ਦਿੰਦੇ। ਤਾਂ ਕੁਛ ਇਸ ਤਰ੍ਹਾਂ ਦੇ ਵਿਚਾਰ ਇਸ ਕਵਿਤਾ ਦੇ ਵਿੱਚ ਆਏ ਹੈ।
Patar ਲੁਧਿਆਣਾ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਮੋਹਨ ਸਿੰਘ ਨਾਲ ਮਿਲ ਕੇ ਕੀ ਕੰਮ ਕਰਦੇ ਰਹੇ? ਤਾਂ ਉਹ ਪੰਜਾਬੀ ਸਾਹਿਤ ਦਾ ਇਤਿਹਾਸ ਜਿਹੜਾ ਹੈ, ਉਹ ਉਹਨਾਂ ਦੇ ਨਾਲ ਮਿਲ ਕੇ ਸ਼ੁਰੂ ਦੇ ਵਿੱਚ ਜਿਹੜਾ ਉਹ ਲਿਖਣ ਦਾ ਕੰਮ ਕਰਦੇ ਰਹੇ। ਇਸ ਬਾਰੇ ਆਪਾਂ ਪਹਿਲਾਂ ਵੀ ਜਿਹੜੀ ਹੈ ਉਹ ਗੱਲ ਕਰ ਚੁੱਕੇ ਹਾਂ, ਇਹ ਦੁਬਾਰਾ ਆ ਗਿਆ। Patar ਕਿਸ ਦੇ ਵਿਦਿਆਰਥੀ ਰਹੇ ਸਨ? ਤਾਂ ਇਹ ਵਿਦਿਆਰਥੀ ਰਹੇ ਸਨ ਸੁਰਜੀਤ ਸਿੰਘ ਸੇਠੀ ਦੇ, ਔਰ ਸੇਠੀ ਸਾਹਿਬ ਨੇ ਹੀ ਇਹਨਾਂ ਨੂੰ ਜਿਹੜਾ Patar ਤਖੱਲਸ ਵਰਤਣ ਦੀ ਜਿਹੜੀ ਹੈ ਉਹ ਸਲਾਹ ਦਿੱਤੀ ਸੀ। Patar ਸਾਹਿਬ ਨੇ ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਆਪਣਾ ਪਦਮ ਸ਼੍ਰੀ ਪੁਰਸਕਾਰ ਵਾਪਸ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ। ਸੁਰਜੀਤ ਪਾਤਰ ਨੂੰ ਮਿਲੇ ਪ੍ਰਮੁੱਖ ਪੁਰਸਕਾਰਾਂ ਦੀ ਜੇਕਰ ਗੱਲ ਕਰੀਏ ਤਾਂ 1993 ਵਿੱਚ ਉਹਨਾਂ ਨੂੰ ਹਨੇਰੇ ਵਿੱਚ ਸੁਲਗਦੀ ਵਰਨਮਾਲਾ ਲਈ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ 2009 ਦੇ ਵਿੱਚ ਬਿਰਲਾ ਫਾਊਂਡੇਸ਼ਨ ਵੱਲੋਂ ਜਿਹੜਾ ਪੁਰਸਕਾਰ ਦਿੱਤਾ ਜਾਂਦਾ ਸਰਸਵਤੀ, ਉਸ ਨਾਲ ਜਿਹੜਾ ਸਨਮਾਨਿਤ ਕੀਤਾ ਜਾਂਦਾ ਹੈ। ਔਰ 2012 ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ, ਭਾਰਤ ਦਾ ਸਭ ਤੋਂ ਵੱਡਾ ਪੁਰਸਕਾਰ ਜਿਹੜਾ ਹੈ, ਉਸ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇਸ ਨੂੰ ਤੁਸੀਂ 3 ਪਲੱਸ 9 ਔਰ 12 ਕਰਕੇ ਜਿਹੜਾ ਉਹ ਯਾਦ ਕਰ ਸਕਦੇ ਹੋ। ਔਰ ਇਸੇ ਸਾਲ ਹੀ 2012 ਦੇ ਵਿੱਚ ਜਦੋਂ ਉਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਮਿਲਦਾ ਹੈ, ਉਸੇ ਸਾਲ ਹੀ ਇਹਨਾਂ ਨੂੰ GNDU ਵੱਲੋਂ ਡਾਕਟਰ ਆਫ ਫਿਲਾਸਫੀ ਆਨਰਸ ਕਾਜ਼ਾ ਦੀ ਉਪਾਧੀ ਜਿਹੜੀ ਹੈ ਉਹ ਮਿਲਦੀ ਹੈ। ਤਾਂ ਇਸ ਨੂੰ ਤੁਸੀਂ ਦੋਨਾਂ ਪੁਰਸਕਾਰਾਂ ਨੂੰ, ਪਦਮ ਸ਼੍ਰੀ ਔਰ ਡਾਕਟਰ ਆਫ ਫਿਲਾਸਫੀ ਆਨਰਜ਼ ਦੀ ਉਪਾਧੀ ਨੂੰ ਤੁਸੀਂ ਇਕੱਠਿਆਂ ਯਾਦ ਰੱਖ ਸਕਦੇ ਹੋ। ਅਗਲੇ ਸਾਲ ਹੀ 2013 ਵਿੱਚ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ 'ਤੇ ਜਿਹੜਾ ਉਹ ਨਾਮਜ਼ਦ ਕੀਤਾ ਜਾਂਦਾ ਹੈ। ਔਰ ਇਸੇ ਸਾਲ ਹੀ 2013 ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬੀ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਵੀ ਜਿਹੜਾ ਉਹ ਪ੍ਰਧਾਨ ਨਾਮਜ਼ਦ ਕੀਤਾ ਸੀ। ਸੁਰਜੀਤ ਪਾਤਰ ਨੇ ਬਾਬਾ ਫਰੀਦ ਤੋਂ ਲੈ ਕੇ ਸ਼ਿਵ ਕੁਮਾਰ ਬਟਾਲਵੀ ਤੱਕ ਦੇ ਪੰਜਾਬੀ ਕਵੀਆਂ ਦੀਆਂ ਟੀਵੀ ਸਕ੍ਰਿਪਟਾਂ ਵੀ ਲਿਖੀਆਂ ਔਰ ਉਹਨਾਂ ਨੇ ਦੀਪਾ ਮਹਿਤਾ ਦੀ ਫਿਲਮ ਹੈਵਨ ਔਨ ਅਰਥ ਦੇ ਪੰਜਾਬੀ ਵਰਜਨ ਦੇ ਜਿਹੜੇ ਆ ਉਹ ਡਾਇਲੋਗ ਵੀ ਲਿਖੇ ਹੈ। ਸ਼ਹੀਦ ਊਧਮ ਸਿੰਘ ਬਾਰੇ ਆਪਾਂ ਪਹਿਲਾਂ ਚਰਚਾ ਕਰ ਚੁੱਕੇ ਹਾਂ। ਉਸ ਤੋਂ ਇਲਾਵਾ ਇੱਕ ਇਹ ਵੀ ਫਿਲਮ ਹੈ ਜਿਹਦਾ ਪੰਜਾਬੀ ਵਰਜਨ ਵਿਦੇਸ਼ ਸਿਰਲੇਖ ਹੇਠ ਹੋਇਆ, ਤਾਂ ਉਸਦੇ ਡਾਇਲੋਗ ਵੀ ਜਿਹੜੇ ਹੈ ਉਹ ਸੁਰਜੀਤ ਪਾਤਰ ਦੇ ਹੀ ਲਿਖੇ ਹੋਏ ਹੈ। ਔਰ Patar ਸਾਹਿਬ ਦੇ ਜੇਕਰ PAU ਵਿੱਚ ਪੜ੍ਹਾਉਣ ਦੀ ਗੱਲ ਕਰੀਏ ਤਾਂ ਉਹਨਾਂ ਨੇ 1972 ਤੋਂ ਲੈ ਕੇ 2005 ਤੱਕ ਆਪਣੀਆਂ ਸੇਵਾਵਾਂ ਜਿਹੜੀਆਂ ਉਹ PAU Ludhiana ਵਿੱਚ ਦਿੱਤੀਆਂ। Patar ਨੂੰ ਸੰਵੇਦਨਸ਼ੀਲ ਅਤੇ ਚੇਤਨ ਕਵੀ ਕਿਸ ਨੇ ਕਿਹਾ? ਤਾਂ ਇਹ ਕਿਹਾ ਡਾਕਟਰ ਬਲਜੀਤ ਔਰ TD Joshi ਨੇ। ਤਾਂ ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਰੋਜ਼ਾਨਾ ਮਹੱਤਵਪੂਰਨ ਪ੍ਰਸ਼ਨ MCQ ਦੇ ਰੂਪ ਵਿੱਚ ਦੇਖਣ ਲਈ ਤੁਸੀਂ ਮੇਰੇ ਟੈਲੀਗ੍ਰਾਮ ਚੈਨਲ ਦੇ ਨਾਲ ਜੁੜ ਸਕਦੇ ਹੋ। ਸੁਰਜੀਤ ਪਾਤਰ ਦੇ ਸੰਬੰਧ ਵਿੱਚ ਇਹ ਦੂਸਰੀ ਵੀਡੀਓ ਸੀ ਔਰ ਜੇਕਰ ਤੁਸੀਂ ਪਹਿਲੀ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਜਿਹੜਾ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਉਸ 'ਤੇ ਕਲਿੱਕ ਕਰਕੇ ਤੁਸੀਂ ਜਿਹੜਾ ਉਹ ਵੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ।